ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਵਾਸਤੇ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਚੌਧਰੀ ਵਾਲਾ ਤੇ ਜ਼ਿਲ੍ਹਾ ਬਾਈ ਜੀ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ ਜੀ, ਜਿਸ ਦੇ ਵਿੱਚ ਬਾਈ ਜੀ ਤੁਹਾਡੇ ਵਾਸਤੇ ਬਹੁਤ ਵਧੀਆ ਤੋਕੜ ਮੱਝ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਮੱਝ ਸਾਫ ਸੁਥਰੀ ਆ, ਸੋਹਣੀ ਸੁਨੱਖੀ ਆ ਤੇ ਕਾਲੀ ਸ਼ਾਹ ਬਾਈ ਜੀ, ਤੇ ਮਗਰ ਬਾਈ ਜੀ ਇਹਦੇ ਆ ਕੱਟਾ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂ ਬਾਈ, ਹਾਂ, ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਬਾਈ, ਬਾਈ ਜਾਣੀ ਕਿ ਬਾਈ ਦਾ ਨਾਂ ਹੈਗਾ ਜੱਗਾ, ਥੋੜਾ ਜਿਹਾ ਵੀਡੀਓ ਦੇ ਸਾਹਮਣੇ ਆਉਂਦਾ ਨੀਗਾ।
ਜੱਗਾ ਸਿੰਘ ਜੀ। ਹਾਂਜੀ ਹਾਂਜੀ।
ਤੇ ਪਿੰਡ ਚੌਧਰੀ ਵਾਲਾ ਤੇ ਜ਼ਿਲ੍ਹਾ ਹੈਗਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਹਾਂਜੀ, ਠੀਕ ਆ ਬਾਈ। ਤੇ ਕੀ ਡਿਟੇਲ ਆ ਦੀ ਮੱਝ ਦੀ ਬਾਈ ਫਿਰ?
ਤੇ ਬਾਈ ਨੂੰ 3.5 ਮਹੀਨੇ ਹੋ ਗਏ ਸੂਈ ਨੂੰ, ਮਗਰ ਕੱਟਾ।
3.5 ਮਹੀਨੇ ਹੋ ਗਏ ਸੂਈ ਨੂੰ ਬਾਈ ਜੀ, ਤੇ ਮਗਰ ਇਹਦੇ ਕੱਟਾ ਵੀਰ ਜੀ।
ਹਾਂ ਹਾਂ,
ਠੀਕ ਆ ਬਾਈ ਜੀ। ਤੇ ਦੁੱਧ ਬਾਈ ਜੀ ਕਿੰਨਾ ਇਹਦਾ?
ਦੁੱਧ ਬਾਈ ਯਾਰ 8 ਕਿਲੋ ਆ ਤੇ ਬੰਦਾ 7 ਮੰਨ ਕੇ ਸੌਦਾ ਕਰੇ।
ਠੀਕ ਆ, ਹੈ 8 ਲੀਟਰ ਦੁੱਧ, ਚੰਗਾ ਬਾਈ ਜੀ, ਹਨਾ?
ਹਾਂ ਹੈ 8। ਹਾਂ, ਤੇ ਬਾਕੀ ਬਾਈ ਚਵਾਈ ਦੀ ਨਾ ਟੀਕਾ ਕੁਛ ਨਹੀਂ, ਬਸ ਨਾ ਕੋਈ ਧੂੜਾ, ਬਸ ਆਰਾਮ ਨਾਲ ਥਾਪੀ ਮਾਰੋ ਤੇ ਬਾਈ।
ਤੇ ਮੱਝ ਵੀ ਅੱਛਾ, ਕੱਟਾ ਵੀ ਨਹੀਂ ਛੱਡਣਾ, ਵੈਸੇ ਹੀ ਮਿਲ।
ਨਾ ਨਾ, ਲੋੜ ਹੀ ਨਹੀਂ, ਵੈਸੇ ਹੀ। ਹਾਂ,
ਲਓ ਬਾਈ, ਚਵਾਈ ਦੀ ਫੁੱਲ ਸੀਲ ਠੰਡੀ ਬਾਈ ਇਹਦਾ, ਨਾ ਕੋਈ ਪਹਾੜਾ ਪਾਉਣਾ ਤੇ ਨਾ ਕੋਈ ਬੱਚਾ ਛੱਡਣਾ, ਥਾਪੀ ਮਾਰੋ ਤੇ ਬਹਿ ਜਾਓ। ਸਾਫ ਸੁਥਰੀ ਮੈਂਹ ਆ ਬਾਈ ਜੀ, ਸੋਹਣੀ ਸੁਨੱਖੀ ਆ। ਥਣ ਲੇਵਾ ਬਾਈ ਜੀ ਨੇੜ ਤੋਂ ਚੈੱਕ ਕਰ ਲਓ ਬਾਈ ਜੀ, ਦੁੱਧ ਵਾਕਈ ਹੋਊਗਾ, ਖੁੱਲੇ ਲੇਵੇ ਦੀ ਮੱਝ ਆ ਬਾਈ ਜੀ। ਦੁੱਧ ਜੇ ਗੱਲ ਕਰੀਏ ਤਾਂ ਤਾਜ਼ੀਆਂ ਮੱਝਾਂ ਜਿੰਨਾ ਹੀ ਆ ਬਾਈ ਜੀ। 8 ਲੀਟਰ ਦੁੱਧ ਕੋਈ ਥੋੜਾ ਨਹੀਂ ਹੁੰਦਾ ਬਾਈ ਜੀ ਦੇ ਦੁੱਧ 8 ਹੀ ਆ, ਪਰ 7 ਮੰਨ ਕੇ ਸੌਦਾ ਕਰੋ। ਠੀਕ ਆ ਜੀ। ਤੇ ਤੋਰ ਚਾਲ ਬਾਈ ਜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਤੋਰ ਕੇ ਵਿਖਾਓ ਬਾਈ ਜੀ। ਤੋਰ ਦੋ, ਤੋਰ ਦੋ, ਕੋਈ ਨਹੀਂ, ਤੋਰਿਆ ਪਸ਼ੂ ਫਿਰ ਅਗਲੇ ਨੂੰ ਜੱਜ ਜਾਂਦਾ ਕਈ ਵਾਰੀ, ਬਾਈ ਨੇ ਕੋਲੇ ਕਿਸੇ ਨੇ ਨਹੀਂ ਵੀ ਆਉਂਦਾ ਹੁੰਦਾ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਆ ਤੁਹਾਨੂੰ, ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਸਾਫ ਸੁਥਰੀ ਮੱਝ ਆ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਵੀਰੇ ਚੱਲੂਗਾ, ਤੇ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਥਣ ਬਾਈ ਜੀ ਚਾਰ ਹੀ ਆ, ਸਾਫ ਸੁਥਰੇ ਆ, ਕੋਈ ਫੋਟ ਛਾਂਗ ਹੈ ਨਹੀਂ ਗੀ, ਸੋਹਣੀ ਸੁਨੱਖੀ ਆ। ਲੈ ਚੱਲੋ ਜੀ। ਵੇਖੋ ਜੀ ਸਾਈਡਾਂ ਤੋਂ, ਸਾਈਡਾਂ ਦਾ ਬਾਈ ਜੀ ਗਿੱਠ ਗਿੱਠ ਤੇ ਪਈਆਂ ਸੁੱਕਣਾ। ਚਵਾਈ ਦੀ ਬਾਈ ਜੀ ਇਹਦੇ ਇੱਕ ਨੰਬਰ ਆ ਬਾਈ, ਸਾਫ ਆ ਚਵਾਈ ਦੀ ਪੂਰੀ,
ਪੂਰੀ ਬਾਈ ਨੈਟ ਜਮਾ।
ਕੋਈ ਭੂਰ ਛਿੱਟਾ ਤਾਂ ਨਹੀਂ?
ਨਾ ਨਾ, ਜਮਾ ਹੀ ਨਹੀਂ ਬਾਈ।
ਠੀਕ ਆ ਬਾਈ। ਲਓ ਬਾਈ ਜੀ, ਆ ਇਹਦਾ ਕੱਟਾ ਬਾਈ ਜੀ, ਚੈੱਕ ਕਰ ਲਓ, ਛੱਡਣ ਦੀ ਵੈਸੇ ਕੋਈ ਲੋੜ ਨਹੀਂ। ਤੇ ਬਾਈ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ?
ਮੁੱਲ ਬਾਈ 65,000 ਆ ਤੇ ਬਸ ਮਾੜਾ ਮੋਟਾ ਮਾਣ ਤਾਣ ਹੀ ਹੋਊਗਾ, ਮਾਣ ਤਾਣ ਹੋਊਗਾ।
65,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਦੇਣ ਲੈਣ ਵਾਲਾ ਹੀ ਆ।
ਹਾਂ, ਦੇਣ ਲੈਣ ਵਾਲਾ ਦੁੱਧ 8 ਹੀ ਆ, ਆਪਾਂ 7 ਦੱਸਿਆ।
ਲਓ ਬਾਈ ਜੀ, ਹਾਂਜੀ, ਦੁੱਧ ਚੰਗਾ ਬਾਈ, ਬਾਕੀ ਲੇਵੇ ਵਾਲੀ ਮੈਂਹ ਆ, ਹਵਾਨਾ ਚੰਗਾ ਸਾਫ ਆ।
ਹਾਂ,
ਤੇ ਮਤਲਬ ਮੋਬਾਈਲ ਨੰਬਰ ਦੱਸ ਦਿਓ ਜੀ ਫਿਰ ਆਪਣਾ।
ਇੱਕ ਮਿੰਟ ਬਾਈ ਦਾ ਹੀ ਦੱਸ
ਲਓ ਬਾਈ ਜੀ ਦੇ ਮੋਬਾਈਲ ਨੰਬਰ ਤੁਹਾਨੂੰ ਦੱਸਣ ਲੱਗੇ ਆ ਵੀਰੇ।
85286
ਹਾਂਜੀ,
70721।
85287।
86।
86।
70221।
70201। ਇਹ ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਵੀਰੇ ਸੰਪਰਕ ਕਰ ਲਿਓ।
ਇੱਕ ਵਾਰੀ ਮਾੜੀ ਹੋਰ ਸੁਣ ਲਾ ਬਾਈ। 85286।
ਹਾਂਜੀ।
70721।
ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਵੀਰ ਜੀ ਸੰਪਰਕ ਕਰ ਲਿਓ। ਆਪਣੀ ਬਾਈ ਵੀਡੀਓ ਵਧੀਆ ਲੱਗੇ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਵੀਰ ਜੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।